ਸੁਖਮੰਦਰ ਸਿੰਘ ਉਗੋਕੇ ਜੀ, ਇੱਕ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਲੀ ਕੂਚ ਕੀਤੀ ਜਾ ਰਹੀ ਹੈ ਕੁਝ ਮੰਗਾਂ ਲੈ ਕੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਪਹਿਲਾਂ ਤਾਂ ਤੁਹਾਡਾ ਮਾਧਿਅਮ ਤੇ ਸਾਨੂੰ ਬੁਲਾਉਣ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਉਹ ਜਿਹੜੀ ਕਾਲ ਅਸੀਂ ਦਿੱਤੀ ਸੀ 13 ਤਰੀਕ ਤੋਂ, ਅਸੀਂ ਉਸ ਤੇ ਮੋਰਚੇ ਤੇ ਡਟੇ ਹੋਏ ਸੀ ਬਹੁਤ ਸ਼ਾਂਤਮਈ ਢੰਗ ਤਰੀਕੇ ਨਾਲ। ਤੇ 13 ਨੂੰ ਵੀ ਇਹਨਾਂ ਨੇ ਬਹੁਤ ਫਾਇਰਿੰਗ ਕੀਤੀ, ਬਹੁਤ ਅੱਥਰੂ ਗੈਸ ਛੱਡੇ, ਬਹੁਤ ਜ਼ਿਆਦਾ, ਮਤਲਬ ਆਪਣਾ ਤੁਸੀਂ ਕਹੋ ਕਿ ਜਿਸ ਤਰ੍ਹਾਂ ਕੋਈ ਕਿਸੇ ਕੰਟਰੀ ਨਾਲ ਲੜਾਈ ਵੇਲੇ ਨਾ, ਉਸ 'ਚ ਵੀ ਇਸ ਤਰ੍ਹਾਂ ਦੀ ਵਾਰਦਾਤਾਂ ਨਹੀਂ ਕੀਤੀਆਂ ਜਾਂਦੀਆਂ ਜਿਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਉੱਥੇ ਇਹਨਾਂ ਨੇ ਕੀਤੀਆਂ। ਉਦੋਂ ਬਾਅਦ ਲੋਕਾਂ ਨੇ ਫਿਰ ਸ਼ਾਂਤਮਈ ਢੰਗ ਨਾਲ ਫਿਰ ਆਪਣਾ ਰੋਸ ਜ਼ਾਹਰ ਕਰਦੇ ਰਹੇ। ਮੀਟਿੰਗਾਂ ਹੋਈਆਂ, ਮੀਟਿੰਗਾਂ ਬੇਸਿੱਟਾ ਨਿਕਲੀਆਂ, ਕਿਉਂਕਿ ਸਰਕਾਰ ਆ ਜਿਹੜੀ ਉਹ ਕਿਸਾਨਾਂ ਨੂੰ ਔਰ ਜਿੰਨੀਆਂ ਵੀ ਸਾਡੀਆਂ ਮੰਗਾਂ ਸੀ ਉਹਨੂੰ ਕੁਛ ਸਿਰੇ ਨਹੀਂ ਲਾ ਰਹੀ ਸੀ, ਟਾਲ ਮਟੋਲ ਕਰ ਰਹੀ ਸੀ। ਜਿਸ ਤਰ੍ਹਾਂ ਅੱਗੇ 24 ਮੀਟਿੰਗਾਂ ਹੋਈਆਂ ਸੀ, ਇਸੇ ਤਰ੍ਹਾਂ ਸਾਡੇ ਨਾਲ ਡਰਾਮੇਬਾਜ਼ੀ ਹੋ ਰਹੀ ਸੀ। ਉਦੋਂ ਬਾਅਦ ਜਦੋਂ ਅਗਲੀ ਕਾਲ ਦਿੱਤੀ ਹੈ 21 ਤਰੀਕ ਦੀ ਵੀ ਦਿੱਲੀ ਕੂਚ ਕਰਾਂਗੇ, ਉਹਦੇ 'ਚ ਕੂਚ ਕਰਨ ਦੇ ਜੇ ਤਾਂ ਕੋਈ ਜਥੇਬੰਦੀਆਂ ਉਹਨਾਂ ਦਾ ਨਾਲ ਟਕਰਾਓ ਕਰਦੀਆਂ ਜਾਂ ਕੋਈ ਭੰਨ ਤੋੜ ਕਰਦੀਆਂ, ਸ਼ਾਂਤਮਈ ਜਥੇਬੰਦੀਆਂ ਆਪਣਾ ਫੈਸਲਾ ਲਈ ਬੈਠੀਆਂ ਤੇ ਇਹਨਾਂ ਨੇ ਅੰਨ੍ਹੇਵਾਹ ਫਾਇਰਿੰਗ, ਅੰਨ੍ਹੇਵਾਹ ਲੋਕਾਂ ਤੇ ਤਸ਼ੱਦਦ ਢਾਇਆ, ਕਿਸ ਤਰ੍ਹਾਂ ਟਰੈਕਟਰਾਂ ਦਾ ਨੁਕਸਾਨ ਕੀਤਾ, ਕਿਸ ਤਰ੍ਹਾਂ ਗੱਡੀਆਂ ਤੋੜੀਆਂ, ਕਿਸ ਤਰ੍ਹਾਂ ਤੁਸੀਂ ਦੇਖਿਆ ਕਿ ਬਿਨਾਂ ਵਰਦੀ ਤੋਂ ਲੋਕ ਉੱਥੇ ਰਾਈਫਲਾਂ ਚੱਕੀ ਫਿਰਦੇ ਐ, ਕਿੱਡਾ ਘਾਣ ਕੀਤਾ ਹੈ। ਸਾਡੇ ਪੰਜਾਬ ਗੌਰਮੈਂਟ ਦੀ ਨਲਾਇਕੀ ਇਹ ਹੈ, ਸਾਡੇ ਪੰਜਾਬ 'ਚ ਆ ਕੇ ਕੋਈ ਗੁੰਡਾਗਰਦੀ ਕਰਦਾ ਹੈ, ਕੋਈ ਵਾਰਦਾਤ ਕਰਦਾ ਹੈ, ਸਾਡੀ ਗੌਰਮੈਂਟ ਨੂੰ ਸਮਝਣਾ ਚਾਹੀਦਾ ਯਾਰ, ਕਿਸਾਨ ਪੰਜਾਬ ਦੇ ਹੈ, ਉਹਨਾਂ ਦਾ ਜਾਨੀ ਮਾਲ ਦੀ ਹੱਕ ਦੀ ਰਾਖੀ ਕਰਨਾ ਸਰਕਾਰ ਦਾ ਫਰਜ਼ ਬਣਦਾ ਹੈ। ਬਾਕੀ ਦੇਖੋ ਤੁਸੀਂ, ਸਾਡੇ ਸੰਵਿਧਾਨ 'ਚ ਕੋਰਟਾਂ ਨੇ ਦੱਸਿਆ ਵੀ ਇਹਨਾਂ ਨੂੰ ਭਾਈ ਜਾਇਜ਼ ਜਿਹੜੀ ਗੱਲ ਹੈ ਇਹਨਾਂ ਨੂੰ ਲੰਘਣ ਦਿਓ, ਆਪਦੀ ਗੱਲ ਰੱਖਣ ਦਿਓ। ਜੇ ਕਿਸਾਨ ਕੋਈ ਗਲਤ ਹੁੰਦੇ ਤੇ ਕੋਰਟਾਂ ਨੇ ਕਿਸਾਨਾਂ ਦਾ ਪੱਖ ਬਿਲਕੁਲ ਨਹੀਂ ਸੀ ਲੈਣਾ। ਕੋਰਟਾਂ ਨੇ ਵੀ ਇਹ ਗੱਲ ਕਹੀ ਹੈ ਕਿ ਇਹਨਾਂ ਦੀ ਗੱਲ ਸੁਣੀ ਜਾਵੇ ਤੇ ਸ਼ਾਂਤਮਈ ਢੰਗ ਤਰੀਕੇ ਨਾਲ ਬੈਠ ਰਹੇ ਆ। ਇਸ ਤਰ੍ਹਾਂ ਦੀ ਤਾਂ ਅੱਜ ਤੱਕ ਮੈਂ ਕੋਈ ਰੰਗਜਾ ਵੇਲੇ ਨਹੀਂ ਵਾਰਦਾਤ ਦੇਖੀ ਸੀ, ਜਿਸ ਤਰ੍ਹਾਂ ਖੱਟੜ ਨੂੰ ਪਤਾ ਨਹੀਂ ਕੀ ਕਾਹਦਾ ਚਾਅ ਚੜ੍ਹਿਆ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਹ ਕੋਈ ਐ ਨਹੀਂ ਸਦਾ ਰਾਜ ਨਹੀਂ ਰਹਿੰਦੇ ਹੁੰਦੇ। ਸਦਾ ਆਪਾਂ ਦੇਖੀਏ ਇੱਕ ਬੰਦੇ ਦੀ ਹਕੂਮਤ ਨਹੀਂ ਚੱਲੀ। ਬਹੁਤ ਚਿਰ ਤੋਂ ਆਪਾਂ ਦੇਖ ਰਹੇ ਹਾਂ, ਜਦੋਂ ਤੋਂ ਮੇਰੀ ਤਕਰੀਬਨ 60 ਸਾਲ ਦੀ ਏਜ ਹੋਈ ਹੈ, ਆਪਾਂ ਦੇਖਿਆ ਵੀ ਜਿਹੜੇ ਵੀ ਇਸ ਤਰ੍ਹਾਂ ਦੇ ਬੰਦੇ ਤਸ਼ੱਦਦ ਕਰਦੇ ਆ ਜਾਂ ਲੋਕ ਹਿੱਤਾਂ ਦਾ ਘਾਣ ਕਰਦੇ ਆ, ਉਹ ਬਹੁਤਾ ਚਿਰ ਸ਼ਾਸਕ ਰਹਿੰਦੇ ਨਹੀਂ, ਕਿਉਂਕਿ ਲੋਕ ਬਦਲਣ ਲੱਗੇ ਮਿੰਟ ਲਾਉਂਦੇ ਆ। ਲੋਕਾਂ ਨੂੰ ਅਵੇਅਰਨੈਸ ਹੈ। ਬੰਗਾਲ 'ਚ ਦੇਖ ਲਓ, ਥੋੜ੍ਹਾ ਜਿਹਾ ਪ੍ਰਚਾਰ ਹੋਇਆ ਸੀ ਤੇ ਮੋਦੀ ਮੂੰਹ ਭਰ ਗਿਰ ਪਿਆ। ਇਸੇ ਤਰ੍ਹਾਂ ਲੋਕਾਂ ਨੂੰ ਦਿਸੀ ਜਾਂਦਾ ਜੋ ਕੁਛ ਹੋ ਰਿਹਾ। ਸਾਡੇ ਦੇਖੋ ਬਾਹਰਲੇ ਕੰਟਰੀਆਂ 'ਚ ਲੋਕ ਕਿੰਨਾ ਇਹਨੂੰ ਬੁਰਾ ਮਨਾ ਰਹੇ ਹੈ। ਹਰੇਕ ਜਿਹੜੀ UNO ਹੈ, ਉਹ ਵੀ ਇਹ ਗੱਲਾਂ ਕਹਿ ਰਿਹਾ ਕਿ ਯਾਰ ਇਕੱਲਾ ਕਿਸਾਨੀ ਤੇ ਕਿਉਂ ਇਹਨਾਂ ਨੂੰ ਕਸ਼ਟ ਹੈ। ਵੇਖੋ, ਕਾਰਪੋਰੇਟ ਘਰਾਣਿਆਂ ਤੇ ਬੜਾ ਮਹਿਲ ਰਹਿੰਦੇ ਆ, ਤੇ ਜੇ ਕੋਈ ਆਪਣੇ ਮੂੰਹੋਂ ਮੰਗਾਂ, ਤੁਹਾਨੂੰ ਮੈਂ ਵੀਡੀਓ ਦਿਖਾਈ ਸੀ ਜਿਹਦੇ ਵਿੱਚ ਤੁਸੀਂ ਦੇਖਿਆ ਸੀ PM ਸਾਹਿਬ ਆਪ ਕਹਿ ਰਹੇ ਆ ਕਿਸਾਨੀ ਕਰਜ਼ੇ, ਗਰੀਬਾਂ ਮਜ਼ਦੂਰਾਂ ਦੇ ਕਰਜ਼ੇ, ਸਾਰੀ MSP ਤੇ ਗਰੰਟੀ ਦੇਊਂਗਾ। 2013 ਤੋਂ ਆ ਕੇ ਰਾਜਨਾਥ ਸਾਹਿਬ ਉੱਥੇ ਬੈਠਦੇ ਸੀ ਮੀਟਿੰਗ 'ਚ, ਕਹਿੰਦਾ ਸਾਡੀ ਸਰਕਾਰ ਬਣਾ ਦਿਓ, MSP ਤੇ ਗਰੰਟੀ ਦੇਵਾਂਗੇ। ਹੁਣ ਤੁਸੀਂ ਦੇਖੋ, ਸਵਾਮੀ ਜੀ ਸਾਡੇ 'ਚ ਨਹੀਂ ਰਹੇ, ਉਹਨਾਂ ਦੀ ਰਿਪੋਰਟ ਲਾਗੂ ਕਰਨ ਦੀ ਬਜਾਏ ਜਿਹੜਾ ਉਹਨਾਂ ਨੂੰ ਐਡਾ ਅਵਾਰਡ ਦੇਣਾ ਹੈ, ਤੁਸੀਂ ਦੇਖੋ ਜੋ ਮਰੇ ਦੇ ਬੰਦੇ ਦੇ ਮੂੰਹ ਨੂੰ ਘਿਓ ਲਾਓਗੇ, ਉਹਦਾ ਲਾਏ ਦਾ ਕੀ ਫਾਇਦਾ? ਉਹਦੇ ਹੁੰਦਿਆਂ ਦਿੰਦੇ, ਉਹਨਾਂ ਨੂੰ ਵੀ ਕੋਈ ਮਾਣ ਮਹਿਸੂਸ ਹੁੰਦਾ, ਫਖਰ ਮਹਿਸੂਸ ਹੁੰਦਾ ਵੀ ਮੇਰੀ ਗੱਲ ਤੇ ਗੌਰ ਕੀਤੀ। ਇਹ ਸਭ ਜੁਮਲੇਬਾਜ਼ੀ ਹੋ ਰਹੀ ਹੈ ਤੇ ਕਿਸਾਨੀ ਦਾ ਘਾਣ ਹੋ ਰਿਹਾ ਹੈ। ਤੇ ਤੁਸੀਂ ਦੇਖੋ, ਕਿਸਾਨ ਸ਼ਾਂਤਮਈ ਹੈ 29 ਤਰੀਕ ਤੱਕ, ਜਿਸ ਦਿਨ ਤੱਕ ਸਾਡੇ ਉਹ ਬੱਚੇ ਦੀ ਮੌਤ ਹੋਈ ਹੈ, ਬੜਾ ਦੁੱਖ ਹੈ ਉਹਦਾ, ਬੜਾ ਵੱਡਾ ਘਾਟਾ ਪਿਆ ਹੈ। ਤੇ ਅਜੇ ਪਤਾ ਨਹੀਂ ਇਹ ਸਰਕਾਰ ਕਿੰਨੀਆਂ ਕੀਮਤੀ ਜਾਨਾਂ ਦੀ ਭੁੱਖੀ ਹੈ। ਸੋ ਇਸ ਕਰਕੇ ਉਦੋਂ ਤੋਂ ਐਲਾਨ ਕੀਤਾ ਹੋਇਆ ਵੀ ਅਸੀਂ ਸ਼ਾਂਤਮਈ, ਜਿੰਨਾ ਚਿਰ ਇਹਦੇ ਤੇ FIR ਨਹੀਂ ਦਰਜ ਹੁੰਦੀ, ਪਰਿਵਾਰ ਨੂੰ ਯੋਗ ਮੁਆਵਜ਼ਾ ਨਹੀਂ ਮਿਲਦਾ, ਅਸੀਂ ਕੋਈ ਗੱਲ ਨਹੀਂ ਕਰਾਂਗੇ। ਉਹਨਾਂ ਦੇ ਵਾਸਤੇ ਉੱਥੇ ਸ਼ੋਕ ਚੱਲ ਰਿਹਾ, ਸ਼ਾਂਤਮਈ ਲੋਕ ਬੈਠੇ ਆ, 29 ਤਰੀਕ ਨੂੰ ਕੋਈ ਫੈਸਲਾ ਲੈਣਗੇ ਜੋ ਅੱਗੇ ਦੀ ਕਾਰਵਾਈ ਹੈ।
ਤੇ ਹੁਣ ਕਿਸਾਨਾਂ ਦੇ ਬਾਰੇ ਕੇਂਦਰ ਸਰਕਾਰ ਕੋਈ ਫੈਸਲਾ ਨਹੀਂ ਲੈ ਰਹੀ ਤੇ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ ਹੈ। ਅਗਲੇ ਕਦਮ ਕੀ ਹੈ ਕਿਸਾਨੀ ਅੰਦੋਲਨ ਦੇ ਹੁਣ?
ਵੇਖੋ, 29 'ਚ ਹੀ ਫੈਸਲਾ ਲਿਆ ਜਾਊਗਾ। ਕਿਸਾਨੀ ਅੰਦੋਲਨ ਦੇ ਜਿਹੜੇ ਅਗਲੇ ਕਦਮ ਹੈ, ਉਹ ਮੇਰੀ ਆਪਣੀ ਇਕੱਲੀ ਜਥੇਬੰਦੀ ਦੀ ਵਿਚਾਰਧਾਰਾ ਤਾਂ ਨਹੀਂ, ਜਿੰਨੀਆਂ ਵੀ ਜਥੇਬੰਦੀਆਂ ਆਲ ਇੰਡੀਆ ਦੀਆਂ, ਸੰਯੁਕਤ ਕਿਸਾਨ ਮੋਰਚੇ ਦੀਆਂ, ਜਾਂ ਜਿਹੜੀਆਂ ਜਥੇਬੰਦੀਆਂ ਦੇ ਆਗੂ ਭਾਵੇਂ ਨਹੀਂ ਗਏ ਤੇ ਲੋਕ ਉਹ ਸਾਡੇ ਨਾਲ ਹਮਾਇਤ ਤੇ ਬੈਠੇ, ਸਾਰਿਆਂ ਦੀ ਰਾਏ ਲੈ ਕੇ ਅਗਲਾ ਪਲਾਨ ਸ਼ਾਂਤਮਈ ਢੰਗ ਨਾਲ ਕੀਤਾ ਜਾਊਗਾ। ਵਾਇਲੈਂਸ ਦੇ ਤਾਂ ਬਿਲਕੁਲ ਕਿਸਾਨ ਹੱਕ 'ਚ ਹੀ ਨਹੀਂ ਨਾ, ਕਿਉਂਕਿ ਸਾਡੇ ਕਿੰਨਾ ਨੁਕਸਾਨ ਹੋ ਜਾਵੇ, ਅਸੀਂ ਅੱਗੇ ਉਹਨੂੰ ਸ਼ਾਂਤਮਈ ਰਹਿਣਾ। ਸਾਨੂੰ ਕੋਈ ਇਹ ਨਹੀਂ ਵੀ ਅਸੀਂ ਕਿਸੇ ਨਾਲ ਲੜਨ ਚੱਲੇ ਹਾਂ। ਅਸੀਂ ਕਿਹਦੇ ਨਾਲ ਲੜਨ ਚੱਲੇ ਹਾਂ ਔਰ ਕਿਹਦੀ ਬਾਬਤ ਲੜਨ ਚੱਲੇ ਹਾਂ? ਲੋਕਾਂ ਦੀ ਲੜਾਈ ਹੈ, ਲੋਕ ਸਾਡੇ ਨਾਲ ਆ, ਸਹਿਯੋਗ ਦੇ ਰਹੇ ਆ। ਸ਼ਾਂਤਮਈ ਢੰਗ ਨਾਲ ਅਸੀਂ ਇਹ ਜੰਗ ਨਿਰੰਤਰ ਜਾਰੀ ਰੱਖਾਂਗੇ।
ਪ੍ਰਧਾਨ ਜੀ, ਇੱਕ ਪੰਜਾਬ ਗਵਰਨਮੈਂਟ ਵੱਲੋਂ ਸ਼ਹੀਦ ਹੋਏ ਨੌਜਵਾਨ ਨੂੰ ਕੁਝ ਵਿੱਤੀ ਸਹਾਇਤਾ ਤੇ ਨੌਕਰੀ ਦੇਣ ਦੀ ਗੱਲ ਕਹੀ ਗਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ, ਵਿੱਤੀ ਸਹਾਇਤਾ ਤਾਂ ਬਣਦੀ ਸੀਗੀ, ਕਿਉਂਕਿ ਜਿਹੜਾ ਐਡਾ ਪਰਿਵਾਰ ਦਾ ਐਡੀ ਛੋਟੀ ਏਜ 'ਚ ਬੱਚਾ ਚਲਾ ਗਿਆ। ਪਰ ਜਿਹੜੀ ਅਸਲ ਯੋਗ ਕਾਰਵਾਈ ਹੈ, ਹੁਣ ਇੱਕ ਬੰਦਾ ਆ ਕੇ ਸਾਡੇ ਘਰ 'ਚ ਸਾਡੇ ਬੱਚੇ ਨੂੰ ਕਤਲ ਕਰ ਜਾਂਦਾ ਹੈ ਤੇ ਉਹ 'ਤੇ ਪਰਚਾ ਕਿਉਂ ਨਹੀਂ ਹੁੰਦਾ? ਜਿਹੜਾ ਪੰਜਾਬ ਦੇ ਵਿੱਚ ਵੇਖੋ ਕਿੰਨੀਆਂ ਬੰਦਿਆਂ ਦੀਆਂ ਲੱਤਾਂ ਤੋੜੀਆਂ ਗਈਆਂ, ਕਿੰਨਾ ਨੁਕਸਾਨ ਕੀਤਾ ਗਿਆ, ਤੇ ਸਾਡੀ ਪੰਜਾਬ ਗੌਰਮੈਂਟ ਦਾ ਹੱਕ ਹੈ, ਜਿਹੜੇ ਬੰਦੇ ਨੇ ਉਹ ਗੋਲੀ ਚਲਾਈ ਹੈ, ਜਿਹੜੇ ਬੰਦੇ ਦਾ ਦੋਸ਼ੀ ਹੈ, ਉਹ ਤੇ ਪਰਚਾ ਦਰਜ ਹੋਵੇ।
ਤੁਸੀਂ ਕਹਿੰਦੇ ਪੰਜਾਬ ਗਵਰਨਮੈਂਟ, ਹਰਿਆਣਾ ਗਵਰਨਮੈਂਟ ਤੇ ਜਾਂ ਪੁਲਿਸ ਅਤੇ ਕੁਝ ਅਧਿਕਾਰੀ ਜਿਹਨੇ ਗੋਲੀ ਚਲਾਈ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ?
ਹਾਂਜੀ, ਬਿਲਕੁਲ ਹੋਣੀ ਚਾਹੀਦੀ ਹੈ, ਤਾਂ ਕਿ ਬੰਦਾ ਗਾਂਹ ਵਾਸਤੇ ਇਹ ਕੋਈ ਦੱਸੋ ਕਿਹੜੇ ਲਾਚ ਗੋਲੀ ਚਲਾਈ ਹੈ? ਕੋਈ ਉੱਥੇ ਦੇਖੋ, ਕੋਈ ਉੱਥੇ ਕੋਈ ਮੂਹਰੇ ਫਾਇਰਿੰਗ ਹੋ ਰਹੀ ਸੀ ਜਾਂ ਕੋਈ ਉੱਥੇ ਭੰਨ ਤੋੜ ਹੋ ਰਹੀ ਸੀ ਜਾਂ ਕੋਈ ਨੁਕਸਾਨ ਹੋ ਰਿਹਾ ਸੀ, ਬਿਨਾਂ ਵਜ੍ਹਾ ਤੋਂ ਕਿਸੇ ਤੇ ਗੋਲੀ ਚਲਾ ਦੇਣੀ, ਇਹ ਕਿੱਥੋਂ ਦਾ ਕਾਨੂੰਨ ਹੈ?
ਪ੍ਰਧਾਨ ਜੀ, ਸੁਣਨ ਚ ਆ ਰਿਹਾ ਵੀ ਉੱਥੋਂ ਦੀ ਹਰਿਆਣਾ ਪੁਲਿਸ ਤੇ ਹਰਿਆਣਾ ਸਰਕਾਰ ਇਹ ਗੱਲ ਦੀ ਕਹਿ ਰਹੀ ਹੈ ਵੀ ਇਨਕਾਰੀ ਕੀਤੀ ਜਾ ਰਹੀ ਵੀ ਉਹਨਾਂ ਵੱਲੋਂ ਗੋਲੀ ਨਹੀਂ ਚਲਾਈ ਗਈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਤੇ ਫੇਰ ਗੋਲੀ ਕਿਸ ਤਰ੍ਹਾਂ ਉੱਪਰੋਂ ਤਾਂ ਚੱਲਦੀ ਨਹੀਂ ਜੀ, ਡਰੋਨ ਸਿੱਟੀ ਜਾਂਦੇ ਆ, ਕਿੱਡੇ ਕਿੱਡੇ ਤੁਹਾਨੂੰ ਲਾਂਚਰ ਰਾਕਟ ਵਿਖਾਏ ਆ, ਕੀ ਕੁਛ ਦਿਖਾਇਆ, ਉਹ ਫਿਰ ਪਾਕਿਸਤਾਨ ਚੋਂ ਆ ਰਹੇ ਜੀ ਉੱਥੇ।
ਠੀਕ ਹੈ ਪ੍ਰਧਾਨ ਜੀ। ਪ੍ਰਧਾਨ ਜੀ, ਹੋਰ ਅੰਦੋਲਨ ਬਾਰੇ ਜਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿ ਰਹੇ ਹਾਂ ਕਿ ਵੱਧ ਤੋਂ ਵੱਧ ਅੰਦੋਲਨ ਦਾ ਸਾਥ ਦਿਓ। ਸਾਡੀ ਇਕੱਲਿਆਂ ਦਾ ਇਹ ਅੰਦੋਲਨ ਨਹੀਂ, ਸਾਰੇ ਇਹ ਆਵਾਮ ਦਾ ਅੰਦੋਲਨ ਹੈ, ਜਿਹਦੇ ਵਿੱਚ ਕਿਸਾਨ, ਮਜ਼ਦੂਰ, ਦੁਕਾਨਦਾਰ, ਸਾਰੇ ਵਰਗ, ਬਿਨਾਂ ਕਾਰਪੋਰੇਟ ਤਿੰਨ ਚਾਰ ਘਰਾਣਿਆਂ ਤੋਂ ਸਾਰੇ ਵਰਗਾਂ ਦੀ ਲੜਾਈ ਹੈ। ਇਹਦੇ ਸਾਡਾ ਪੂਰਨ ਸਹਿਯੋਗ ਦਿਓ ਤਾਂ ਕਿ ਆਪਾਂ ਇਹ ਮਿਸ਼ਨ ਨੂੰ ਫਤਿਹ ਕਰ ਸਕੀਏ, ਸ਼ਾਂਤਮਈ ਢੰਗ ਤਰੀਕੇ ਨਾਲ ਸਰਕਾਰ ਤੇ ਆਪਣੀ ਆਵਾਜ਼ ਉਠਾ ਸਕੀਏ ਅਤੇ ਆਪਾਂ ਆਪਣੇ ਜਿਹੜਾ ਨਿਸ਼ਾਨੇ ਤੱਕ ਪਹੁੰਚ ਸਕੀਏ। ਕਿ ਸਰਕਾਰਾਂ ਨੂੰ ਦੇਖੋ, ਸਰਕਾਰਾਂ ਨੇ ਕੋਈ ਘਰੋਂ ਤਾਂ ਨਹੀਂ ਦੇਣਾਗਾ, ਇਹ ਸਾਡੇ ਟੈਕਸ ਦਾ ਪੈਸਾ ਹੈ, ਸਾਡੀ ਮਿਹਨਤ ਦਾ ਪੈਸਾ ਹੈ। ਜਿਹੜੇ ਕਾਰਪੋਰੇਟ ਘਰਾਣੇ ਉਹਨਾਂ ਨੂੰ ਕਰੋੜਾਂ ਅਰਬਾਂ ਰੁਪਇਆ ਮਾਫ ਹੋ ਜਾਂਦਾ ਹੈ ਤੇ ਕਿਸੇ ਦੁਕਾਨਦਾਰ ਨੇ ਜਾਂ ਕਿਸੇ ਨਾਰਮਲ ਕਿਸਾਨ ਨੇ ਥੋੜ੍ਹੇ ਜਿਹੇ ਰੁਪਈਏ ਦੇਣੇ ਹੋਣ, ਉਹਦੀ ਕੁਰਕੀ ਆ ਜਾਂਦੀ ਹੈ, ਬੁਰਾ ਹਾਲ ਹੋ ਜਾਂਦਾ, ਕੀ ਕੁਛ ਹੋ ਰਿਹਾ ਹੈ। ਇਹਦਾ ਮਤਲਬ ਕਾਨੂੰਨ ਆਮ ਬੰਦੇ ਵਾਸਤੇ ਹੈ, ਫਿਰ ਵੱਡੇ ਕਾਰਪੋਰੇਟ ਵਾਸਤੇ ਤਾਂ ਕੋਈ ਕਾਨੂੰਨ ਹੀ ਨਹੀਂ ਹੈ।
ਠੀਕ ਹੈ ਪ੍ਰਧਾਨ ਜੀ। ਇਹ ਪ੍ਰਧਾਨ ਸੁਖਮੰਦਰ ਸਿੰਘ ਉਗੋਕੇ, ਜੋ ਜ਼ਿਲ੍ਹਾ ਪ੍ਰਧਾਨ ਨੇ ਕਿਸਾਨ ਯੂਨੀਅਨ ਖੋਸਾ ਦੇ, ਇੱਥੇ ਪਹੁੰਚੇ, ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਵੀ, ਜਿਨ੍ਹਾਂ ਨੇ ਸਾਡੀ ਆਵਾਜ਼ ਆਵਾਮ ਤੱਕ ਪਹੁੰਚਾਈ ਹੈ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।